ਦਾ ਤਾਂ ਭਾਈ ਲੋਹੜਾ ਆਇਆ ਪਿਆ ਗਾ। ਬੂ ਮੈਂ ਮਰ ਜਾਂ, ਮੈਂ ਕਿੱਡੇ ਪਾਪ 'ਚ ਹਿੱਸਾ ਲੈ ਲੈਣਾ ਸੀਗਾ। ਮੈਂ ਤਾਂ ਹੁਣ ਐਂ ਸੋਚਦੀ ਆਂ, ਚੰਗਾ ਹੋ ਗਿਆ ਵੀਰ, ਮੈਂ ਉੱਥੇ ਰਹੀ ਨਹੀਂ ਹੈਗੀ ਗੀ, ਉੱਥੋਂ ਭੱਜ ਆਈ। ਬੂ ਮੈਂ ਮਰ ਜਾਂ, ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਮੇਰੀ ਸਕੀ ਭੈਣ ਵੀ ਇੰਨੀ ਮਾੜੀ ਹੋ ਸਕਦੀ ਹੈਗੀ। ਨਹੀਂ, ਉਹਨੂੰ ਐਂ ਨਹੀਂ ਆਉਂਦੀ ਵੀ ਅਸੀਂ ਵੀ ਕਿਸੇ ਦੀਆਂ ਕੁੜੀਆਂ ਗੀਆਂ। ਕਿੱਡਾ ਲੋਹੜਾ ਆਇਆ। ਨਹੀਂ, ਊਂ ਤਾਂ ਵਧੀਆ ਹੋ ਗਿਆ। ਆ ਅੱਜ ਕੱਲ੍ਹ ਪੰਜਾਬ ਦੀਆਂ ਧੀਆਂ ਬਹੁਤ ਘੈਂਟ ਬਣ ਚੁੱਕੀਆਂ ਨੇਗੀਆਂ, ਜਿਹੜਾ ਅੱਜ ਕੱਲ੍ਹ ਦੀਆਂ ਨਾ ਬੁੜੀਆਂ ਨੂੰ ਸਿੱਧਾ ਕਰਕੇ ਰੱਖਦੀਆਂ ਨੇਗੀਆਂ। ਨਹੀਂ, ਕੁੜੀਆਂ ਤਾਂ ਭਾਲੀਆਂ ਨਹੀਂ ਥਿਆਉਂਦੀਆਂ, ਕੰਨਿਆਂ ਦੇਵੀ ਹੁੰਦੀਆਂ ਨੇਗੀਆਂ, ਤੇ ਤੁਸੀਂ ਕੁੜੀਆਂ ਨੂੰ ਮਾਰਨ ਤੇ ਤੁਲੇ ਹੋ। ਹੁਣ ਪਤਾ ਲੱਗਦਾ ਜਦੋਂ ਕੁੜੀਆਂ ਤੁਹਾਨੂੰ ਮਾਰਨ ਤੇ ਤੁਲੀਆਂ। ਲੈ ਭੈਣੇ, ਚਾਹ ਬਣਾ ਲਾ, ਮੈਂ ਤਾਂ ਨਾ ਬਰਫੀ ਮੰਗਾਈ ਆ ਨਾਲ, ਤੇ ਨਾਲੇ ਕੇਕ ਬਣਾਉਂਗੀ। ਭੈਣੇ, ਚੰਗਾ ਹੋ ਗਿਆ, ਮੈਂ ਤਾਂ ਮੇਰੀ ਨੂੰਹ ਨੂੰ ਗਿਫਟ ਲੈ ਕੇ ਆਈ ਆ। ਮੇਰੀ ਨੂੰਹ ਨੇ ਤਾਂ ਐਡੀ ਸੋਹਣੀ ਪੋਤੀ ਨੂੰ ਜਨਮ ਦਿੱਤਾ। ਹਾਏ ਹਾਏ ਵੇ ਰੱਬਾ, ਮੈਂ ਤੇਰਾ ਕਿਹੜੇ ਮੂੰਹ ਨਾਲ ਧੰਨਵਾਦ ਕਰਾਂ? ਤੂੰ ਤਾਂ ਮੈਨੂੰ ਬਾਹਲਾ ਹੀ ਸੋਹਣਾ ਗਿਫਟ ਦਿੱਤਾ ਰੱਬਾ। ਮੇਰੀ ਪੋਤੀ ਨੀ ਗੋਲ ਗੋਲ ਕਿੱਡੀ ਸੋਹਣੀ ਐ, ਕਿੰਨਾ ਪਿਆਰ ਲੈਂਦੀ ਐ। ਨੀ ਮੁੰਡੇ ਦੱਸ ਤੁਹਾਡੇ ਵਾਸਤੇ ਕੀ ਇੱਥੇ ਲਈ ਬੈਠੇ ਰਾਣੀ ਹਾਰ। ਉਦੋਂ ਪਤਾ ਲੱਗਦਾ ਜਦੋਂ ਤੁਰਿਆ ਜਾਂਦਾ ਟੁੱਟੀ ਜਿਹੀ ਬੁੜੀ ਦੇ ਵਿੱਚ ਢੂਹੀ ਚ ਮਾਰਦਾ ਛਿੱਤਰ ਲਾ ਕੇ ਚਿੱਟੇ ਦਾ ਟੀਕਾ, ਉਦੋਂ ਪਤਾ ਲੱਗਦਾ, ਉਦੋਂ ਰੋਂਦੀਆਂ। ਇਹਦੇ ਨਾਲ ਚੰਗਾ ਤਾਂ ਕੰਜਰਾ ਮੇਰੇ ਕੁੜੀ ਹੋ ਜਾਂਦੀ। ਨਾ ਪਹਿਲਾਂ ਜਦੋਂ ਹੋਣ ਵਾਲੀਆਂ ਹੁੰਦੀਆਂ ਕੁੜੀਆਂ, ਉਦੋਂ ਤੁਸੀਂ ਮਾਰਨ ਤੇ ਤੁਲ ਜਾਂਦੇ ਹੋ। ਨਾ ਭੈਣੇ, ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਮੇਰੀ ਭੈਣ ਹੀ ਖੁਦ ਜੰਮੀ ਨਾਲ ਦੀ ਇਹੋ ਜਿਹੀ ਹੋ ਸਕਦੀ ਸੀ। ਹਾਏ ਹਾਏ, ਚੰਗਾ ਹੋ ਗਿਆ ਮੈਂ ਵਗ ਗਈ, ਮੈਂ ਤਾਂ ਕੰਨ ਖੋਲ੍ਹ ਕੇ ਤੁਰ ਆਈ ਵੀ ਤੂੰ ਕਿਸੇ ਦੀ ਕੁੜੀ ਨਹੀਂ, ਮੈਂ ਕਿਸੇ ਦੀ ਕੁੜੀ ਨਹੀਂ। ਨਹੀਂ, ਮੈਂ ਤਾਂ ਇੰਨਾ ਚਾਹਿਆ ਨਾ ਭਾਈ, ਮੈਨੂੰ ਤਾਂ ਕੋਈ ਦੁੱਖ ਨਹੀਂ। ਮੇਰੇ ਤਾਂ ਇੱਕ ਪੋਤੀ ਹੋ ਗਈ, ਹੋਰ ਹੋ ਗਈ, ਤਾਂ ਵੀ ਕੋਈ ਦੁੱਖ ਨਹੀਂ ਗਾ। ਨਾ ਇਹ ਵਿਚਾਰੀਆਂ ਕਿੱਥੇ ਜਾਣ? ਲੈ ਹੱਦ ਹੋਈ ਖੜੀ ਹੈਗੀ। ਮੈਂ ਆਖਿਆ ਮੇਰੀ ਸੁਣ ਗੱਲ ਨੀ, ਆਪਣੀ ਮਾਂ ਦੇ ਆਪਾਂ ਦੋ ਹੋਈਆਂ ਸੀਗੀਆਂ, ਆਪਾਂ ਨੂੰ ਤਾਂ ਕਿਸੇ ਨੇ ਮਾਰਿਆ ਨਹੀਂ ਗਾ। ਜਮੇ ਹੀ ਅਕਲ ਨਹੀਂ ਭੈਣੇ ਤੈਨੂੰ ਤਾਂ। ਲੋਕ ਨੀ ਆ ਗਈ ਕੁੜੀਏ ਤੂੰ ਸਕੂਲੋਂ?
ਹਾਂ ਮੰਮੀ, ਆ ਗਈ।
ਨੀ ਮੁੜਕਾ ਤੇ ਆਇਆ ਪਿਆ, ਮੁੜਕਾ ਪੂੰਝ ਪਹਿਲਾਂ ਤਾਂ। ਹੁਣ ਤੂੰ ਮੈਨੂੰ ਐਂ ਦੱਸ, ਤੈਨੂੰ ਪਾਣੀ ਲਿਆ ਕੇ ਦੇਵਾਂ ਕਿ ਚਾਹ ਲਿਆ ਕੇ ਦੇਵਾਂ?
ਪਾਣੀ ਲਿਆ ਦੇ ਮੰਮੀ।
ਹਾਂ, ਉਹੀ ਤਾਂ।
ਮੰਮੀ, ਤੂੰ ਕਿੱਥੇ ਗਈ ਸੀਗੀ?
ਨੀ ਮੈਂ ਤਾਂ ਗਈ ਸੀ ਵੀਰ ਤੇਰੀ ਮਾਸੀ ਕੋਲੇ। ਆ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਕਹਿੰਦੀ ਵੀ ਭੈਣੇ ਤੂੰ ਮੇਰੇ ਕੋਲੇ ਆ। ਤੇ ਬਾਹਲੇ ਜ਼ਰੂਰੀ ਬਿੱਲੇ ਕੰਮ ਕਰਨਾ, ਕੋਈ ਕਾਂਡ ਕਰਨਾ ਗਾ। ਉਹ ਵਿਚਾਰੀ ਤੇਰੀ ਭਾਬੀ ਮਹਿੰਦਰੋ, ਤੇ ਉਹਦੇ ਬਿੱਲ ਪਹਿਲਾਂ ਵੀ ਵਿਚਾਰੀ ਦੇ ਦੇਖ ਗੁੱਡੀ ਐ, ਤੇ ਦੁਬਾਰੇ ਕਿਤੇ ਜਾ ਕੇ ਚੈੱਕ ਕਰਾ ਲਿਆ। ਨਾ ਕਹਿੰਦੀ ਮੇਰੀ ਤਾਂ ਭੈਣੇ ਸੱਸ ਲੜਦੀ ਐ। ਨੀ ਮੈਂ ਕਿਹਾ ਭੈਣੇ, ਤੇਰੀ ਸੱਸ ਨੂੰ ਐਂ ਨਹੀਂ ਸ਼ਰਮ ਆਉਂਦੀ, ਹਜੇ ਮੁੰਡਾ ਉਹਦਾ ਇੱਕ ਕੁਆਰਾ ਬੈਠਾ ਗਾ। ਹੈਂ, ਵੀ ਤੇਰੇ ਮੁੰਡੇ ਨੂੰ ਕੁੜੀਆਂ ਨੇ ਵਿਆਹ ਕੇ ਲਿਆਏਂਗੀ, ਤੇਰੇ ਮੁੰਡੇ ਨੂੰ ਤੂੰ ਕੁੱਤੀ ਨਾਲ ਵਿਆਹ ਲਿਆਏਂਗੀ। ਤੂੰ ਰੁਕ, ਮੈਂ ਤੈਨੂੰ ਚਾਹ ਲਿਆ ਕੇ ਦਿੰਨੀ ਆ। ਹੋਰ ਕੋਈ ਰੋਟੀ ਪਾਣੀ ਖਾਣਾ ਤੂੰ ਮੈਨੂੰ ਉਹ ਦੱਸ।
ਨਾ ਮੰਮੀ,
ਹੁਣ ਤੂੰ ਮੇਰੀ ਗੱਲ ਸੁਣ, ਮੈਂ ਆਖਿਆ ਬਿੱਲੇ ਜਿਹੜਾ ਕੁਛ ਕਿਸਮਤ ਦੇ ਵਿੱਚ ਹੁੰਦਾ ਮਿਲਦਾ ਤਾਂ ਉਹੀ ਆ। ਹੁਣ ਮੇਰੇ ਢਿੱਡੋਂ ਜੰਮੀ ਇੱਕ ਕੁੜੀ ਸੀ ਤੇ ਹੁਣ ਇੱਕ ਕੁੜੀ ਸੀ, ਲੈ ਤੂੰ ਆਏਂ ਦੱਸ ਤੂੰ ਕਿਹੜੇ ਪਾਸੇ ਜੰਮ ਕੇ ਆ ਗਈ ਆ? ਹੁਣ ਮੇਰੇ ਇੱਕ ਤੋਂ ਦੋ ਬਣ ਗਈਆਂ। ਲੈ ਮੈਂ ਤਾਂ ਜੰਮੀ ਵੀ ਨਹੀਂ ਸੀ ਕੁੜੀ, ਤਾਂ ਵੀ ਮੇਰੇ ਕੋਲੇ ਤੂੰ ਕੁੜੀ ਆ ਗਈ। ਇਹ ਤਾਂ ਬਿੱਲੇ ਹੁਣ ਵਾਧੂ ਦੀ ਗੱਲ ਹੁੰਦੀ ਹੈ ਭੈਣੇ, ਮੈਂ ਤਾਂ ਤੇਰੇ ਨਾਲ ਦੂਰ ਕੇ ਪਾਣੀ ਪੀ ਲੈ, ਤੈਨੂੰ ਬਾਕੀ ਦੀਆਂ ਗੱਲਾਂ ਮੈਂ ਫੇਰ ਦੱਸੂਗੀ। ਲੈ ਮਰ ਜਾਣੀਆਂ, ਇਹ ਜਿਹੀਆਂ ਭੈਣਾਂ ਹੁੰਦੀਆਂ ਨੇਗੀਆਂ। ਹੱਦ ਹੋਈ ਖੜੀ ਹੈ ਜਮਾਂ। ਮੈਂ ਚਾਹ ਲਿਆ ਕੇ ਦਿੰਦੀ ਆ ਮੈਂ। ਲੈ ਪੁੱਤ ਚਾਹ ਪੀ ਤੂੰ। ਹਾਏ ਹਾਏ ਵੇ ਰੱਬਾ, ਕਹੇ ਜਿਹੀਆਂ ਹੁੰਦੀਆਂ ਨੇ ਸੱਸਾਂ ਜਿਹੜੀਆਂ ਕਹਿੰਦੀਆਂ ਸਾਡੇ ਘਰ 'ਚ ਕੁੜੀਆਂ ਹੀ ਨਾ ਜੰਮਣ। ਨਾ ਤੁਸੀਂ ਕੀ ਗਧੀਆਂ ਸੀਗੀਆਂ ਹੈਂ, ਕਿ ਹਥਣੀਆਂ ਸੀ ਤੁਸੀਂ? ਹੱਦ ਹੋਈ ਖੜੀ ਹੈ ਜਮਾਂ। ਤੈਨੂੰ ਤਾਂ ਮੈਂ ਗੱਲ ਸੁਣਾਉਣੀ ਆ ਹਜੇ, ਮੈਂ ਤਾਂ ਐਵੇਂ ਵਗ ਗਈ ਤੇਰੀ ਮਾਸੀ ਕੋਲੇ। ਕੀ ਲੈਣ ਜਾਣਾ ਸੀਗਾ? ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਂ ਤਾਂ ਕਿਤੇ ਚੰਗੀ ਖੁਸ਼ਖਬਰੀ ਸੁਣਾਈ। ਕਿੱਥੇ ਤਾਂ ਵੀਰ ਮੈਂ ਆਪਦੀ ਪੋਤੀ ਦਾ ਇੰਨਾ ਕਰਾਂ, ਮੈਨੂੰ ਤਾਂ ਇੰਨੀ ਪੋਤੀ ਪਿਆਰੀ। ਮੈਂ ਤਾਂ ਉੱਥੋਂ ਜਾ ਕੇ ਮਰ ਜਾਣੀ ਕੋਲੋਂ ਆ ਕੇ ਭੱਜ ਕੇ ਹਿੱਕ ਨਾਲ ਲਾਈ ਆਪਦੀ ਪੋਤੀ। ਉਹ ਤਾਂ ਨਾ ਮੈਨੂੰ ਕਹਿੰਦੀ, ਕਹਿੰਦੀ ਮੇਰੀ ਨੂੰਹ ਦੇ ਤਾਂ ਦੂਜਾ ਬੱਚਾ ਹੋਣ ਵਾਲਾ ਹੈ। ਮੈਂ ਆਖਿਆ ਫਿਰ ਭੈਣੇ ਬਹੁਤ ਖੁਸ਼ਖਬਰੀ ਦੀ ਗੱਲ ਹੈ। ਕਹਿੰਦੀ ਨਹੀਂ, ਕੁੜੀ ਹੋਣ ਵਾਲੀ ਹੈ। ਮੈਨੂੰ ਕਹਿੰਦੀ ਰਾਤ ਨੂੰ ਗਲ ਅੰਗੂਠਾ ਦੇ ਕੇ ਮਾਰਨਾ ਮੇਰੀ ਨੂੰਹ ਨੂੰ। ਹਾਏ ਹਾਏ ਨੀ, ਤੇ ਮੈਂ ਤਾਂ ਵੀਰ ਪੈਰ ਜੁੱਤੀ ਨਾ ਪਾਈ, ਆਹ ਟੁੱਟੀਆਂ ਜਿਹੀਆਂ ਚੱਪਲਾਂ ਪਾ ਕੇ ਉਹਨਾਂ ਦੇ ਘਰ ਚੋਂ ਭੱਜ ਆਈ। ਨਾਲੇ ਮੈਂ ਉਹਦੇ ਸੱਸ ਨੂੰ ਦੱਸ ਕੇ ਆਈ ਆ, ਮਰ ਜਾਣਗੇ। ਮੈਂ ਕਿਹਾ ਆਹ ਹੁਣ ਤੂੰ ਆਪਦਾ ਮੁੰਡਾ ਵਿਆਹ ਲਈ, ਕਿਹਦੇ ਨਾਲ ਵਿਆਹੇਂਗੀ ਜਦੋਂ ਤੇਰਾ ਮੁੰਡਾ ਤਾਂ ਕਮਾ ਨਹੀਂ। ਆਹ ਵਧੀਆ ਹੋ ਗਿਆ, ਮੈਂ ਤਾਂ ਹੁਣ ਮੋਬਾਈਲਾਂ ਤੇ ਦੇਖਣ ਲੱਗ ਗਈ, ਕੁੜੀਆਂ ਕੁੜੀਆਂ ਨੇ ਵਿਆਹ ਕਰਾਈ ਜਾਂਦੀਆਂ ਨੇਗੀਆਂ। ਆਹ ਤਾਂ ਬਾਹਲੀ ਸੋਹਣੀ ਗੱਲ ਹੋ ਗਈ। ਮੈਂ ਤਾਂ ਕਹਿੰਦੀ ਆਹ ਕੁੜੀਆਂ ਨਾਲ ਕੁੜੀਆਂ ਨਹੀਂ। ਭੈਣੇ ਮੇਰੇ ਵੇਲੇ ਰਿਵਾਜ ਨਹੀਂ ਸੀ, ਮੈਂ ਤਾਂ ਆਪ ਕਿਸੇ ਕੁੜੀ ਨੇ ਵਿਆਹ ਕਰਾ ਲਿਆ ਹੁੰਦਾ, ਜਮਾਂ ਵਧੀਆ ਰਹਿੰਦੀ। ਹੋਰ ਹਾਂ ਨੀ ਭੈਣੇ, ਮੈਨੂੰ ਤਾਂ ਬਲਾ ਖੁਸ਼ੀ ਹੋਈ। ਮੈਂ ਆਖਿਆ ਜਦੋਂ ਫਿਰੇ ਨਾ ਮੁੰਡੇ ਟੱਲੀਆਂ ਫੜ ਕੇ, ਉਦੋਂ ਪਤਾ ਲੱਗੂ ਵੀ ਇੱਕ ਜਾਣੀ ਦੇ ਸੱਤ ਸੱਤ ਕੁੜੀਆਂ ਹੋਣ। ਉਦੋਂ ਚ ਮੈਂ
ਤੇਰਾ ਕਿੰਨਾ ਉਹ ਕਰਦੀ ਹੈਗੀ।
ਨੀ ਉਹੀ ਤਾਂ ਮੈਂ ਕਹੀ ਜਾਂਦੀ ਆ, ਮਰ ਜਾਣੀਆਂ ਕੁੜੀਆਂ ਭਾਵੇਂ ਪੰਜ ਹੋਣ ਘਰ 'ਚ ਤਾਂ ਵੀ ਬਾਹਲੀਆਂ ਨਹੀਂ ਹੁੰਦੀਆਂ ਗੀਆਂ। ਕਿਸੇ ਦਾ ਘਰ ਵਸੂਗਾ ਵੀਰ, ਉਹ ਕੀ ਮਾੜੀ ਗੱਲ ਹੁੰਦੀ ਆ? ਹੱਦ ਹੋਈ ਖੜੀ ਆ ਜਮਾਂ ਦੁਨੀਆ ਦੀ, ਹੱਲ ਗਈ ਤਾਂ ਸਾਰੀ ਦੁਨੀਆ ਇਹ। ਮੈਂ ਆਖਿਆ ਵਧੀਆ ਹੋ ਗਿਆ ਆ। ਮੈਂ ਤਾਂ ਰਿਵਾਜ ਹੀ ਇਹ ਕਹਿੰਦੀ ਆ ਵੀ ਕੁੜੀਆਂ ਹੀ ਕੁੜੀਆਂ ਨਾ ਕਰਾਉਣ ਵਿਆਹ। ਮੈਂ ਤਾਂ ਜਮਾਂ ਇਹਦੇ ਗੱਲ ਦੇ ਨਾਲ ਸਹਿਮਤ ਹਾਂ।
ਤੇ ਤੂੰ ਭਾਬੀ ਨੂੰ ਕਿਹੜਾ ਗਿਫਟ ਦੇਂਗੀ?
ਨੀ ਮੈਂ ਤਾਂ ਭਾਬੀ ਨੂੰ ਰਾਣੀ ਹਾਰ ਪਾ ਦਿਆਂ ਤੇ ਮੇਰੀ ਪੋਤੀ ਤਾਂ ਹੀਰਿਆਂ ਨਾਲੋਂ ਮਹਿੰਗੀ ਹੈਗੀ ਮੈਨੂੰ। ਹਾਂ, ਮੈਨੂੰ ਕੋਈ
ਤੇ ਫਿਰ ਆਪਾਂ ਕੇਕ ਨਾ ਕਟਾਈਏ?
ਨੀ ਕੇਕ ਦੀ ਕੀ ਗੱਲ ਹੈਗੀ? ਕੇਕ ਵਾਧੂ ਲਿਆਵਾਂਗੇ ਸੁੱਖ ਨਾਲ, ਆਪਾਂ ਪੰਜ ਚਾਰ ਕੇਕ ਲਿਆਵਾਂਗੇ।
ਤੇ ਬਰਫੀ ਕੌਣ ਲਿਆਊਗਾ?
ਬਰਫੀ ਵੀ ਲੈ ਕੇ ਆਵਾਂਗੇ। ਹੋਰ ਹੁਣ ਕਿੰਨੀ ਇਹੀ ਗੱਲ ਮੰਨਦੀ ਆ ਵੀ ਵੀਰ ਆਹ ਭਰੂਣ ਹੱਤਿਆ ਤਾਂ ਜਮਾਂ ਰੋਕੀ ਜਾਵੇ। ਨਪੁੱਤੇ ਦੇ ਚਿੱਟੇ ਵਾਲਿਆਂ ਦੇ ਘਰ ਢਾਈ ਜਾਂਦੇ ਆ, ਚਲ ਉਹ ਤਾਂ ਵਧੀਆ ਗੱਲ ਹੈ, ਚਲ ਘਰ ਤਾਂ ਨਾ ਢਾਉਣ, ਹੁਣ ਕਸੂਰ ਤਾਂ ਇੱਕ ਜਾਣੇ ਦਾ ਹੁੰਦਾ ਹੈਗਾ। ਤੇ ਨਪੁੱਤੇ ਦੀ ਛੱਤ ਸਾਰੇ ਟੱਬਰ ਦੀ ਖੋਹ ਲੈਂਦੇ, ਇਹ ਵੀ ਵੀਰ ਮਾੜੀ ਗੱਲ ਹੈ। ਚੱਲ ਆਹ ਗੱਲ ਹੋ ਸਕਦੀ ਹੈ ਨਾ, ਜਿਹੜੇ ਹੁਣ ਸਫਾਈਆਂ ਕਰਾ ਕਰਾ ਕੁੜੀਆਂ ਨੂੰ ਮਾਰੀ ਜਾਂਦੇ ਹੈਗੇ ਤੇ ਉਹਨਾਂ ਦਾ ਘਰ ਢਾਹ ਦੇਣ ਹੈ, ਇਹ ਕੋਈ ਗੱਲ ਹੁੰਦੀ ਹੈ? ਗੱਲਾਂ 'ਚ ਗੱਲ ਭਾਈ ਮੈਨੂੰ ਤਾਂ ਨਹੀਂ ਸਮਝ ਆਉਂਦੀ। ਇਹ ਭਗਵੰਤ ਮਾਨ ਵੀ ਪੁੱਠੀਆਂ ਗੱਲਾਂ ਕਰਦਾ ਆ, ਬੁੜੇ ਠੇਰਿਆਂ ਦਾ 15-1500 ਰੁਪਈਆ ਨਹੀਂ ਪਾਉਂਦਾ ਗਾ। ਜਿਹੜਾ ਵਿਚਾਰਿਆਂ ਦੇ ਸਿਰ ਤੇ ਛੱਤ ਖੜੀ ਹੈਗੀ, ਉਹ ਉਹਨਾਂ ਦੇ ਵਿਚਾਰਿਆਂ ਦੇ ਘਰ ਢਾਉਣ ਤੇ ਤੁਲਿਆ ਗਾ। ਇਹ ਤਾਂ ਨਹੀਂ ਭਾਈ ਮੈਨੂੰ ਸਮਝ ਚ ਆਈ। ਹਾਂ, ਜਿਹੜਾ ਕੋਈ ਵੇਚਦਾ ਉਹਨੂੰ ਭਾਵੇਂ ਦੀ ਫਾਂਸੀ ਲਾ ਦੇ ਭਗਵੰਤ ਮਾਨ ਹੈ। ਤੇ ਕੁੜੀਆਂ, ਮੇਰੀ ਗੱਲ ਸੁਣ, ਹੁਣ ਭਗਵੰਤ ਮਾਨ ਦੇ ਆਪਦੇ ਕੁੜੀ ਹੋਈ ਹੈਗੀ, ਕਿੰਨੀਆਂ ਲੋਹੜੀਆਂ ਵੰਡੀਆਂ ਗਈਆਂ। ਵੀਰ ਇਹੀ ਐਲਾਨ ਕਰੇ ਵੀ ਕੁੜੀਆਂ ਦੀਆਂ ਵੀ ਲੋਹੜੀਆਂ ਵੰਡਿਆ ਕਰੋ। ਮੈਂ ਤਾਂ ਭਾਈ ਜਮਾਂ ਪੰਜਾਬ ਦੀਆਂ ਧੀਆਂ ਦੇ ਨਾਲ ਖੜੀ ਆ। ਨੀ ਵੀਰੋ, ਕਿੱਡੇ ਕਿੱਡੇ ਦਿਲ ਆ ਵਿਚਾਰੀਆਂ ਦੇ। ਰਾਣੀ ਝਾਂਸੀ ਵਾਂਗੂ ਵੇਖ ਲਾ, ਵਿਚਾਰੀ ਨੇ ਕਿੱਡੇ ਕਿੱਡੇ ਜੰਗ ਲੜੇ ਸੀਗੇ। ਤੇ ਆਹ ਜੰਗਾਂ ਨੂੰ ਘੱਟ ਆ, ਹੁਣ ਅੱਜ ਕੱਲ੍ਹ ਦੇ ਅਮਲੀਆਂ ਨਾਲ ਵਿਆਹ ਕੇ ਧਰ ਦਿੰਦੇ ਆ, ਵਿਚਾਰੀਆਂ ਅਮਲੀਆਂ ਨਾਲ ਕੱਟੀ ਜਾਂਦੀਆਂ, ਉਹ ਜੰਗ ਹੀ ਲੜਦੀਆਂ, ਹੋਰ ਕੀ ਕਰਦੀਆਂ ਨੇਗੀਆਂ? ਲੈ ਦੱਸੋ।
ਫਿਰ ਤੂੰ ਵੀ ਮੰਮੀ ਜੰਗ ਲੜੀ ਸੀ ਨੀ?
ਨਹੀਂ, ਮੈਂ ਤਾਂ ਬਾਹਲੀ ਵੱਡੀ ਜੰਗ ਲੜੀ ਸੀ ਤੇਰੇ ਪਾਪੇ ਨਾਲ ਵੀਰ। ਆਹੋ, ਅੱਜ ਤਾਂ ਬੋਤਲਾਂ ਲਿਆ ਕੇ ਸਿੱਟਦਾ ਸੀ, ਉੱਤੇ ਰੁੜ ਰੁੜ ਡਿੱਗੀ ਜਾਂਦੀ ਸੀ। ਉਹ ਜੰਗ ਨਾਲੋਂ ਘੱਟ ਸੀ? ਜੰਗ ਪੁੱਛਦੀ ਐ। 25-30 ਤੁਸੀਂ ਮੇਰੇ ਜਵਾਕ ਸੀਗੇ। ਕੋਈ ਕਿਸੇ ਨੇ ਫੋਸ ਮਾਰਿਆ, ਕਿਸੇ ਨੇ ਮੂਤ ਕਰਤਾ, ਕੋਈ ਗੱਲ ਹੈ? ਦੇਖ ਲਾ, ਇਹ ਜੰਗ ਹੀ ਹੁੰਦੀ ਐ। ਕਿੱਡੇ ਕਿੱਡੇ ਦਿਲ ਆ ਪੰਜਾਬ ਦੀਆਂ ਧੀਆਂ ਦੇ। ਤਾਂ ਹੀ ਕਹਿੰਦੀ ਆ ਵੀਰ ਵੀ ਪੰਜਾਬ ਦੀਆਂ ਕੁੜੀਆਂ ਨੂੰ ਤਾਂ ਸਾਹਮਣੇ ਲੈ ਕੇ ਆਓ ਦੁਨੀਆਂ ਦੇ, ਮਾਰੋ ਨਾ। ਪੰਜਾਬ ਦੀਆਂ ਧੀਆਂ ਕਿੱਡੀਆਂ ਸੋਹਣੀਆਂ ਹੁੰਦੀਆਂ ਨੇਗੀਆਂ, ਕਿੱਡੀਆਂ ਸਾਫ਼ ਦਿਲ ਦੀਆਂ ਹੁੰਦੀਆਂ ਨੇਗੀਆਂ। ਮਾਰੀ ਜਾਂਦੇ ਹੈਗੇ, ਨਪੁੱਤੇ ਦੇ ਕਰਾ ਕਰਾ ਸਵਾਈਆਂ ਸੁੱਟੀ ਜਾਂਦੇ ਟੱਟੀਆਂ ਚ ਲਿਜਾ ਲਿਜਾ ਕੇ। ਹੈਗੀ ਜਮਾਂ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਬਣਾਇਆ ਜਾਣੀ ਕਿ ਬੇਟੀਆਂ ਤੇ ਭਰੂਣ ਹੱਤਿਆ, ਤੇ ਸਾਡਾ ਸੀ ਤੁਹਾਨੂੰ ਸਾਰਿਆਂ ਨੂੰ ਮੈਸੇਜ ਕਿ ਕੁੜੀਆਂ ਨੂੰ ਪਿਆਰ ਦਿੱਤਾ ਜਾਵੇ, ਕੁੜੀਆਂ ਨੂੰ ਪੁੱਤਾਂ ਦਾ ਬਰਾਬਰੀ ਦਿੱਤੀ ਜਾਵੇ, ਕਿਉਂਕਿ ਜੋ ਧੀਆਂ ਕਰ ਸਕਦੀਆਂ, ਪੁੱਤ ਉਹ ਕਦੇ ਵੀ ਨਹੀਂ ਕਰ ਸਕਦੇ। ਪੁੱਤ ਨਸ਼ੇ 'ਚ ਪੈ ਜਾਂਦੇ ਤੇ ਧੀਆਂ ਕਦੇ ਵੀ ਨਹੀਂ ਪੈਂਦੀਆਂ, ਹਨਾ? ਜਿੰਨਾ ਮਾਂ ਪਿਓ ਤੇ ਧੀਆਂ ਢਿੱਡ ਮਚਾਉਂਦੀਆਂ ਨੇਗੀਆਂ, ਪੁੱਤ ਕਦੇ ਵੀ ਨਹੀਂ ਮਚਾਉਂਦੇ ਹੁੰਦੇ। ਤੇ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਵੀ ਧੀਆਂ ਨੂੰ, ਪੰਜਾਬ ਦੀਆਂ ਨੂੰ ਅੱਗੇ ਲੈ ਕੇ ਆਓ ਤੇ ਵਧੀਆ ਵਧੀਆ ਸਾਨੂੰ ਸਪੋਰਟ ਕਰੋ। ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ ਦੱਬ ਕੇ, ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਸੀਂ ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖਿਆ ਕਰੋ ਤਾਂ ਕਿ ਸਾਡਾ ਚੈਨਲ ਹੋ ਜਾਊਗਾ ਮੋਨੋਟਾਈਜ਼, ਤੇ ਫਿਰ ਤੁਹਾਡੇ ਲਈ ਅਸੀਂ ਸਟੋਰੀਆਂ, ਵਧੀਆ ਵਧੀਆ ਨਾਟਕ ਲੈ ਕੇ ਆਇਆ ਕਰਾਂਗੇ। ਹਾਂਜੀ, ਧੰਨਵਾਦ, ਸਤਿ ਸ੍ਰੀ ਅਕਾਲ।